ਲਓ ਜੀ, ਆਪਾਂ ਚੱਲੇ ਅੱਜ ਅੰਮ੍ਰਿਤਸਰ ਤੋਂ ਸਿੱਧਾ ਚੰਡੀਗੜ੍ਹ। ਚੰਡੀਗੜ੍ਹ ਕਿੱਧਰ ਚੱਲੇ ਸਾਹਿਬ ਸੇ ਆਪਾਂ?
ਆਪਾਂ ਚੱਲੇ ਅੱਜ ਇੰਡੀਆ ਸਾਊਥ ਅਫਰੀਕਾ ਦਾ
ਮੈਚ ਵੇਖਣ T20। ਕਿੰਨੇ ਵਜੇ ਸ਼ੁਰੂ ਹੋਣਾ?
ਸ਼ਾਮੀ 7 ਕੁ ਵਜੇ।
7 ਵਜੇ ਤੋਂ ਲੈ ਕੇ ਤੇ ਅੱਜ ਰਾਤ ਨੂੰ ਵੇਖਾਂਗੇ ਮੈਚ।
ਬਾਕਸ ਆਪਣਾ ਬੁੱਕ ਆ।
ਆਈ ਸ਼ਾਬਾਸ਼, VIP ਕੋਟੇ 'ਚ ਜਾਵਾਂਗੇ ਅੱਜ ਆਪਾਂ।
ਆਪਣੇ ਕੋਲ ਦੋ ਜਣੇ ਆਪਣੇ ਨਾਲ ਹੋਰ ਜਾਣਗੇ।
ਤਿਆਰ ਨੇ ਵੀ?
ਤਿਆਰ, ਤਿਆਰ।
ਕੀਤਾ ਫੋਨ, ਰੈਡੀ ਨੇ?
ਹਾਂ, ਹਾਂ।
ਚੱਲ ਕਰੀਏ ਉਹਨਾਂ ਨੂੰ ਪਿਕਅਪ ਫਿਰ।
ਬਿਲਕੁਲ।
ਚਲੋ ਫਿਰ।
ਬਸ ਪਿਕਅਪ ਕਰਕੇ ਤੇ
ਪਿਕਅਪ ਕਰਕੇ ਤੇ ਅੰਮ੍ਰਿਤਸਰ ਤੋਂ ਸਿੱਧਾ ਹੀ ਮੋਹਾਲੀ।
ਰਸਤੇ 'ਚ ਰੁਕਾਂਗੇ ਇੱਕ ਦੋ।
ਰਸਤੇ 'ਚ ਬ੍ਰੇਕਫਾਸਟ ਕਰਾਂਗੇ ਹੁਣ ਜਾ ਕੇ ਆਪਾਂ।
ਹਾਂ, ਬਿਲਕੁਲ।
ਲੈ ਸਾਹਿਬ ਸਿਆਂ, ਆਪਾਂ ਆਪਣੇ ਦੋਵੇਂ ਨਾਲ ਦੇ ਵੀ ਬੰਦੇ ਚੁੱਕ ਲਏ ਨਾਲ। ਇੱਧਰ ਆ ਓਏ ਸੋਨੂ।
ਕਰਾਓ ਇੰਟਰੋਡਿਊਸ।
ਇੱਧਰ ਆ। ਇਹ ਸੋਨੂ ਸਾਡਾ ਭਰਾ, ਉਹ ਪਿੱਛੇ ਹਰਪਾਲ ਸਿੰਘ। ਤੇ ਇਹਨੂੰ ਸਾਹਿਬ ਸਿੰਘ ਨੂੰ ਤਾਂ ਤੁਸੀਂ ਜਾਣਦੇ ਜੇ ਆਲਰੇਡੀ, ਤੇ ਦਾਸ ਨੂੰ ਤੁਸੀਂ ਸਾਰੇ ਜਾਣਦੇ।
ਆਪਾਂ ਕਿੱਥੇ ਪਹੁੰਚ ਗਏ ਹਾਂ?
ਆਪਾਂ ਪਹੁੰਚ ਗਏ ਬਾਈਪਾਸ ਤੇ, ਹਾਈਵੇ ਤੇ, ਤੇ ਹੁਣ ਆਪਾਂ ਸਿੱਧੇ ਬਣਾ ਕੇ ਚੰਡੀਗੜ੍ਹ। ਤੇ ਪਿੱਛੇ ਕੁਛ ਤੁਸੀਂ ਕਿਹਾ ਮੈਨੂੰ ਜਾਪਦਾ, ਕੀ ਕਿਹਾ?
ਕਰਾਂਗੇ ਆਪਾਂ ਕਾਫੀ।
ਕਹਿਣ ਜੋਗਾ ਤੇ ਬੜਾ ਕੁਛ ਆ, ਪਰ ਹੁਣ ਕਹਿ
ਦੋ ਸ਼ਬਦ ਕੀ ਕਹਿਣਾ ਚਾਹੋਗੇ, ਦੋ ਸ਼ਬਦ?
ਸ਼ਬਦ ਤੇ ਬੜੇ ਮੇਰੇ ਕੋਲ, ਸ਼ਬਦ ਤੇ ਮੇਰੇ ਕੋਲ।
ਸ਼ਬਦਾਂ ਦਾ ਤਾਂ ਭੰਡਾਰ ਹੈਗਾ ਮੇਰੇ ਕੋਲ।
30-35 ਹਜ਼ਾਰ ਸ਼ਬਦ ਆ, ਪਰ ਹੁਣ ਐਵੇਂ
ਇੱਥੇ ਨਹੀਂ ਬੋਲ ਸਕਦੇ।
ਹਾਂ, ਕੁਛ ਸ਼ਬਦ ਇਹੋ ਜਿਹੇ ਜਿਹੜੇ ਕਹਿੰਦੇ ਹਾਂ ਭਾਜੀ, ਤੁਸੀਂ ਸਮਝ ਤੇ ਗਏ ਹੋਣੇ ਜੀ।
ਆਪ ਸਮਝ ਗਿਆ ਵਾ।
ਲਓ ਜੀ, ਇੱਥੇ ਰੁਕੇ ਹਾਂ ਆਪਾਂ ਲੰਚ ਬ੍ਰੇਕ ਵਾਸਤੇ। ਟਾਈਮ ਜਿਹੜਾ ਆ ਹੋ ਚੱਲਿਆ, ਸ਼ਾਮਾਂ ਪੈ ਚੱਲੀਆਂ। ਸਾਹਿਬ ਸਿੰਘ ਲੱਗਾ ਫੋਨ ਤੇ, ਇਧਰੋਂ ਨਾਲ ਦੇ ਸਾਡੇ। ਚਲੋ ਵੀ, ਚਲੋ, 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 ਖਿੱਚੋ ਕੰਮ ਦਵਾ ਦਵ। ਪਹੁੰਚ ਗਏ ਮੈਚ ਵੇਖਦਾ, ਜਾਮ ਕਿਤੇ, ਓਏ ਹੋਏ ਹੋਏ।
ਕੋਈ ਨਹੀਂ, ਇੰਡੀਆ ਦੀ ਬੋਲਿੰਗ ਹੀ ਆ।
ਹੈਂ, ਇੰਡੀਆ ਦੀ ਬੋਲਿੰਗ ਹੈ? ਚਲੋ ਫਿਰ ਪਹੁੰਚੋ ਫਿਰ। ਕੌਣ ਜਿੱਤਿਆ? ਇੰਡੀਆ। ਅੱਛਾ, ਚਲੋ ਫਿਰ ਕੋਈ ਨਹੀਂ, ਮਜ਼ੇ ਨਾਲ ਜਾਓ ਹੁਣ ਭਾਵੇਂ। ਬੱਲੇ ਬੱਲੇ, ਕਿੰਨਾ ਜਾਮ ਲੱਗਾ ਹਰਪਾਲ ਸਿੰਘ। ਕਿੰਨਾ, ਘੱਟ ਤੋਂ ਘੱਟ 4 ਕਿਲੋਮੀਟਰ ਹੋਊ ਕਿ ਨਹੀਂ?
ਮੈਨੂੰ ਲੱਗਦਾ ਸਾਰਾ ਇੰਡੀਆ ਹੀ ਮੈਚ ਵੇਖਣ ਆ ਗਿਆ।
ਇੰਡੀਆ ਹੀ ਆ ਗਿਆ ਆਂਦਾ ਸਾਰਾ ਚੰਡੀਗੜ੍ਹ।
ਸਾਰਾ ਇੰਡੀਆ ਹੀ ਆ ਗਿਆ ਪਹਿਲਾਂ।
ਆਹ। ਚਲੋ ਵੀ ਮਿੱਤਰੋ, ਆ ਜਾਓ, ਦਵਾ ਦਵ ਪਹੁੰਚੀਏ ਹੁਣ। ਆ ਜਾ, ਆ ਜਾ ਤੂੰ ਵੀ, ਤੈਨੂੰ ਲੈ ਆਉਂਦੇ ਨਾਲ ਹੀ। ਸੋਨੂੰ, ਨਵੀਂ ਅਪਡੇਟ ਸੁਣੀ?
ਕੀ?
ਇੱਥੋਂ 4 ਕਿਲੋਮੀਟਰ ਹੀ ਅੱਗੇ ਅਜੇ ਹੋਰ।
ਮੌਤ ਹੀ ਆ ਗਈ।
ਮੈਨੂੰ ਜਾਪਦਾ ਓਨਾ ਟਾਈਮ ਸਾਨੂੰ ਅੰਮ੍ਰਿਤਸਰੋਂ ਆਉਣ ਲੱਗਿਆ ਨਹੀਂ ਲੱਗਾ, ਜਿੱਦਾਂ ਇੱਥੋਂ ਸਟੇਡੀਅਮ ਤੱਕ ਜਾਂਦੇ ਲੱਗ ਚੱਲਿਆ।
ਜਿੱਦਾਂ ਜੂਨਾ ਮੋੜ ਉੱਥੇ ਜਾ ਕੇ ਮਰ ਗਿਆ, ਮੈਨੂੰ ਲੱਗਦਾ ਮੈਂ ਮਰ ਜਾਣਾ ਉੱਥੇ ਜਾ ਕੇ।
ਹੈਂ? ਫਲੈਸ਼ ਨਹੀਂ ਔਨ ਹੋਣੀ, ਫਰੰਟ ਕੈਮਰਾ ਚੱਲਣ ਡਿਆ। ਚੱਲ ਹਰਪਾਲ ਸਿੰਘ, ਸ਼ਾਬਾਸ਼। ਖਿੱਚ ਕੇ ਰੱਖ ਕੰਮ, ਬੰਦੇ ਅੱਜ ਬੰਦੇ ਥੱਕਣੇ ਚਾਹੀਦੇ ਸਟੇਡੀਅਮ ਤੱਕ ਜਾਂਦੇ ਆ। ਬਸ ਬਸ, ਕਹਿੰਦਾ ਚਾਰ ਰਹਿ ਗਿਆ, ਆ ਜਾਓ, ਆ ਜਾਓ। ਭੱਜ ਗਿਆ ਉਹ ਨਾ ਮਾਸਾ ਸਪੀਡ 'ਚ। ਖਿੱਚ ਕੇ ਰੱਖੋ ਕੰਮ ਯਾਰ। ਇੱਧਰ ਆ, ਆ ਲਾਈਟ ਤੇ ਲੱਗ ਗਿਆ। ਇੱਥੇ ਆ, ਇੱਥੇ ਆ।
ਆ ਗਏ ਨੇ, ਆ ਗਏ।
ਲੈ ਸਾਹਿਬ ਸਾਹਿਬ ਪਹੁੰਚ ਗਏ ਆਪਾਂ ਸਟੇਡੀਅਮ ਦੇ ਕੋਲ। ਹੁਣ ਥੋੜਾ ਹੀ ਕੰਮ ਰਹਿ ਗਿਆ ਹੋਰ ਬਸ ਆਪਣਾ ਅੱਗੇ ਹੈਂ।
ਸ਼ੁਕਰ ਹੈ ਪਹੁੰਚੇ ਆ।
ਆਹੋ, ਤੇ
ਹਜੇ ਵੀ ਮੈਨੂੰ ਲੱਗਦਾ 500 ਮੀਟਰ ਤੇ ਹੈਗਾ
ਹਜੇ ਵੀ
ਕਿਵੇਂ
ਹੀ ਆ।
ਕਿੰਨਾ ਹੀ ਆ,
ਸਾਹ ਚੜ ਗਿਆ ਉਦਾਂ ਵੈਸੇ ਪੂਰਾ ਆਪਾਂ ਨੂੰ।
ਕਿੰਨਾ ਹੀ ਆ।
ਨਹੀਂ, ਆ ਸਾਹਮਣੇ ਸਟੇਡੀਅਮ ਹੈ, ਕਿੰਨਾ ਕਿੱਥੇ ਆ? ਹਾਂਜੀ,
ਬੜੇ ਜ਼ਿਆਦਾ ਸਾਹਮਣੇ ਹੈ।
ਆਣ ਕੇ
ਨਹੀਂ, ਆਣ ਕੇ, ਆਣ ਕੇ ਪਤਾ, ਆਣ ਕੇ ਅਜੇ ਤੇ ਆਪ ਇਹਦੇ ਸਾਹ ਨਾਲ ਸਾਹ ਨਹੀਂ ਰਲਦੇ।
ਆਪਣੀ ਬਣ ਗਈ
ਉਹ ਰਿਹਾ ਸਾਹਮਣੇ ਸਟੇਡੀਅਮ
ਬੜੇ ਟਿਕਾਣੇ ਤੇ ਖੋਲੇ
ਆ। ਟਿਕਟ ਆਪਣੇ ਕੋਲ ਕਿੰਨਾ ਨੰਬਰ ਹੈ ਮੇਰਾ? L91। ਤੇਰੇ ਕੋਲ ਸੋਨੂੰ ਕਿੰਨਾ ਨੰਬਰ ਹੈ?
90।
90। ਸਾਹਿਬ ਤੇਰੇ ਕੋਲ?
M10।
10। ਤੇਰੇ ਕੋਲ ਭਾਲ ਸਿਆ?
11।
11। ਤੇ ਆ ਪਹੁੰਚ ਗਏ ਆਪਾਂ ਸਟੇਡੀਅਮ ਦੇ ਪਿਛਲੀ ਬੈਕ ਸਾਈਡ ਤੇ। ਤੇ thank you Sonu ਵੀਰ ਤੇਰਾ, ਜਿਹਨੇ ਐਡੀ ਵਧੀਆ VIP entry ਕਰਾਈ ਸਾਡੀ, ਨਹੀਂ ਤਾਂ ਮਰ ਜਾਣਾ ਲਾਈਨ 'ਚ ਲੱਗੇ ਉੱਥੇ ਹੀ।
ਮੈਚ ਲੈਣ ਚ ਲੰਘ ਜਾਣਾ ਸੀ।
ਮੈਚ ਅਸੀਂ ਫੋਨਾਂ ਤੇ ਵੇਖ ਕੇ ਮੁੜ ਜਾਣਾ। Thank you ਤੇਰਾ ਭਰਾ, ਜਿਹੜੀ ਸਪੈਸ਼ਲ ਐਂਟਰੀ ਕਰਾਈ ਤੂੰ ਸਾਡੀ ਪੀਛੇ ਕੇ ਰਸਤੇ। ਲਓ ਵੀ ਮਿੱਤਰੋ, ਸਟੇਡੀਅਮ 'ਚ ਕਰ ਲਈ ਜੇ ਆਪਾਂ ਐਂਟਰੀ ਹੁਣ, ਤੇ ਆ ਜਾਓ ਪਿੱਛੇ ਪਿੱਛੇ ਮੇਰੀ ਫੌਜ ਹੋਣੀ ਜਿਹੜੀ
ਉਹ ਜਿਹੜੀ ਵੱਖਰੀ ਉਹ ਕਹਿਣ
ਟੀਮ ਇੰਡੀਆ ਨੂੰ ਚੇਸ ਕਰਨਾ ਆਪਾਂ। ਇਧਰ ਸ਼ੈਫ ਲੱਗੇ ਪਿੱਛੇ, ਖਾਣਾ ਪਾਣੀ ਚੱਲਣ ਡਿਆ।
ਹੋਇਆ ਰੌਲਾ ਜਿਹਾ ਤਾਂ ਬੜਾ ਪਿਆ।
ਸੁਣਦੇ ਜਾ ਕੇ, ਵੇਹਨੇ ਜਾ ਕੇ ਹੁਣ। ਆ ਜਾਓ ਫਿਰ, ਆ ਜਾਓ ਮੇਰੇ ਪਿੱਛੇ ਪਿੱਛੇ, ਮੇਰੀ ਫੌਜ ਆ ਜੇ ਸਾਰੀ ਯਾਰ। ਤੇ ਇਹ ਫਾਈਨਲੀ ਹੁਣ ਆਪਾਂ ਪਹੁੰਚ ਗਏ ਸਟੇਡੀਅਮ ਦੇ ਸਾਹਮਣੇ, ਮੈਚ ਚੱਲਣ ਡਿਆ ਤੇ ਅਸੀਂ ਚਾਰੇ ਜਣੇ ਪਹੁੰਚੇ ਆ ਤੇ ਜ਼ੋਰ ਲੱਗ ਗਏ, ਪਰ ਇੱਥੇ ਤੱਕ ਆਉਂਦਾ ਇੰਨਾ ਰਸ਼, ਇੰਨਾ ਜਾਮ, ਓਏ ਹੋਏ ਹੋਏ ਹੋਏ। ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਮੈਚ ਸਾਹਮਣੇ ਚੱਲਣ ਡਿਆ। ਲਓ ਜੀ, ਇਧਰ ਸੈਲਫੀਆਂ ਦਾ ਦੌਰ ਚੱਲ ਪਿਆ, ਸ਼ਾਬਾਸ਼। ਤੇ ਉਹ ਕੈਮਰਾਮੈਨ ਵੀ ਸਾਡੇ ਲਾਗੇ ਹੀ ਆ, ਆ ਰਿਹਾ ਕੈਮਰਾਮੈਨ ਸਾਡਾ। ਆਹ ਚੱਲਣ ਡਿਆ ਸਾਹਮਣੇ ਮੈਚ। ਆਹ ਸਟੇਡੀਅਮ ਦਾ ਕੁਝ ਨਜ਼ਾਰਾ ਇਦਾਂ ਦਾ, ਸਟੇਡੀਅਮ ਭਰਿਆ ਸਾਰਾ ਜੀ। ਆ ਰਿਹਾ ਸਟੇਡੀਅਮ ਤੇ ਸਾਹਮਣੇ ਪਲੇਅਰ ਤੇ ਆਹ ਰਿਹਾ ਅਰਸ਼ਦੀਪ, ਆ ਰਿਹਾ ਅਰਸ਼ਦੀਪ, ਆ ਰਿਹਾ ਮੁੰਡਾ ਅਰਸ਼ਦੀਪ। ਉਹ ਸਾਹਮਣੇ ਪਲੇਅਰ ਖੇਡਣ ਡਿਆ ਇਸ ਟਾਈਮ ਦੇ ਉੱਤੇ। ਬੌਲਰ ਕਿਹੜਾ ਹੁਣ ਆਪਣੇ? ਬੁਮਰਾ,
ਪਾਂਡਿਆ।
ਪਾਂਡਿਆ, ਕੁੰਗ ਫੂ ਪਾਂਡਿਆ ਆ ਗਿਆ। ਸਕੋਰ ਕਿੰਨੇ? ਬੋਰਡ ਕਿੱਥੇ ਆ?
ਆ ਬਈ ਮਾਰਨਿੰਗ ਵਾਕ ਹੋਈ।
ਕਰੋ ਇੰਜੋਏ ਤੁਸੀਂ ਵੀ ਮੈਚ।
ਉਹ ਆ
ਤੇ ਲਓ ਜੀ, ਹੁਣ ਇੱਕ ਇੱਥੇ ਹੋ ਗਈ ਆ ਡਰਿੰਕ ਬ੍ਰੇਕ। ਆ ਸਾਰੇ ਪਲੇਅਰ ਇਕੱਠੇ ਹੋ ਗਏ ਨੇ ਗੱਲਾਂ ਬਾਤਾਂ ਮਾਰਨ ਇੱਧਰ।
ਇੰਨੀਆਂ ਜ਼ਿਆਦਾ ਲਾਈਟਾਂ ਆ ਤੇ ਫਿਰ ਵੀ ਆਪਣਾ ਪੂਰਾ ਕਲੀਅਰ ਨਹੀਂ ਆਉਣ ਡਿਆ।
ਦੂਰ ਬੜੀ ਆ ਹੁਣ ਗਰਮੀ। ਉੱਥੇ ਗਲਾਸ 'ਚ ਆ, ਇੱਥੇ ਆ ਜਾਣਾ।
ਅਰਸ਼ਦੀਪ ਲੱਗਾ ਬਾਲ ਕਰਾਉਣ ਹੁਣ। ਵਾਈਡ ਹੋ ਗਈ।
ਮੁੰਡੇ ਦਾ ਵਾਈਡ ਸੁੱਟਣ ਦਾ।
ਡਰਦਾ ਕਿਉਂ ਆ? ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ, ਖੁੱਲ ਕੇ ਖੇਡ। ਇਸੇ ਕਰਕੇ ਅਸੀਂ ਅੰਮ੍ਰਿਤਸਰੋਂ ਆਏ ਆ, ਤੇਰੀ ਸਪੋਰਟ ਕਰਨ ਆਏ ਭਰਾ, ਖੁੱਲ ਕੇ ਖੇਡ।
ਕਿੱਥੋਂ ਲੈ ਕੇ ਨਾ ਨਾ
ਓ ਚੱਲਿਆ ਹੈ। Out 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 out
ਲਵੀ ਲਵੀ ਬੱਲੇ ਬੱਲੇ ਆਊਟ ਹੋ ਗਈ।
out.
ਲਵੀ ਲਵੀ ਬੱਲੇ ਬੱਲੇ। So our cricket lovers, South Africa 121 for 2.
ਸ਼ਾਇਦ ਆ ਸਕਦੇ ਆਪਾਂ,
ਇਹ ਵੇਖੋ ਜੀ, ਪਤਾ ਲੱਗਦਾ ਕਿ ਆਖਰੀ ਪੁੱਛ ਆਉਂਦੀ ਹੈ।
ਨਹੀਂ ਤਾਂ ਆਪਣੇ ਹੀ ਤੇ ਆਉਣੇ ਹੀ ਆ, ਆਪਣੇ ਹੀ ਤੇ ਆਵਾਂਗੇ।
ਹਾਰਨਾ ਨਹੀਂ ਛੱਡਣਾ, ਚੱਕ ਕੇ ਚੱਕ ਕੇ।
ਪਲੇਅਰ ਹੋ ਗਿਆ ਆਊਟ ਤੇ ਪੂਰੀ ਟੀਮ ਨੇ ਪਾਇਆ ਰੌਲਾ ਇਧਰ। ਮੈਂ ਨਹੀਂ ਖੜਾ। ਪਾਣੀ ਲਿਆਂਦਾ ਨਹੀਂ? ਪਾਣੀ ਲਿਆਂਦਾ, ਪਾਣੀ ਵੀ ਲਿਆਂਦਾ।
And now India requires 214 to win.
ਲਓ ਜੀ, ਕਰ ਲਈ ਜੇ ਬੈਟਿੰਗ ਸਾਊਥ ਅਫਰੀਕਾ ਨੇ ਤੇ Score ਹੋ ਗਏ 213, 214 ਦਾ ਟਾਰਗੇਟ ਆ।
जीतेगा भाई, जीतेगा। ओ जीतेगा भाई, जीतेगा। हो जो तैयार, शुरू करने ਮੁੰਡਾ ਫੜ।
ਆ ਆਉਂਦੇ ਆਪਣੇ ਮੁੰਡੇ ਲਾਈਟ ਬੰਦ ਹੋ ਗਈ ਸਟੇਡੀਅਮ ਦੀ। ਸੋਨੂੰ, ਤੂੰ ਮਾਮਾ ਸੱਚਾ, ਤੂੰ ਕਹਿਣ ਡਿਆ ਮੈਂ ਕੋਈ ਮੈਚ ਪੂਰਾ ਨਹੀਂ ਵੇਖਿਆ। ਜਾਗਾ।
ਤੂੰ ਮੈਨੂੰ ਫੋਨ 'ਚ ਵੀ ਨਹੀਂ ਪੂਰਾ ਵੇਖ ਸਕਦਾ ਹੁਣ ਲਾਈਟ ਬੰਦ ਚ।
ਆ ਵੇਖ ਲਾ ਸਾਹਿਬ, ਆਂਦਾ ਮੈਂ ਕੋਈ ਮੈਚ ਨਹੀਂ ਪੂਰਾ ਵੇਖਿਆ ਅਜੇ ਤੱਕ। ਮਾਮਾ ਲਾਈਟ ਬੰਦ ਕਰਾਤੀ ਨਸ਼ਾ ਕਹਿੰਦੇ ਬਿੱਲ ਬੜਾ ਹੋਣ ਡਿਆ। ਉਹ ਫੋਨਾਂ ਦੀਆਂ ਲਾਈਟਾਂ ਜਗਾਉਣ ਲੱਗੇ ਨਾ, ਤਾਂ ਕਰਕੇ ਕੀਤੀ ਆ ਨਾ ਵੀਰ। ਆ ਉੱਧਰ ਵੇਖ। ਅੱਛਾ ਵੇਖ ਇੱਧਰ ਵਿਊ ਵੇਖ ਕਿੱਡਾ ਘੈਂਟ ਈ। ਲੈ ਵੀ ਸਾਹਿਬ ਸਿਆ, ਮੈਚ ਦਾ ਆਉਣ ਡਿਆ ਪੂਰਾ ਨਜ਼ਾਰਾ ਤੇ ਸਕੋਰ ਹੋ ਗਏ 213 ਤੇ 214 ਦਾ ਹੋ ਗਿਆ ਟਾਰਗੇਟ।
ਠੰਡ ਵੀ ਬਹੁਤ ਹੋ ਗਈ ਹੈ।
ਤੇ ਠੰਡ ਟੂ ਮੱਚ ਹੋ ਗਈ। ਮੈਂ ਤੇ ਇਸੇ ਕਰਕੇ ਵੇਖ ਪੂਰੀ ਤਿਆਰੀ ਕਰਕੇ ਆਇਆ ਭਰਾ, ਮੈਨੂੰ ਪਤਾ ਸੀ ਠੰਡ ਲੱਗਣੀ।
ਮੈਂ ਵੀ ਕਰਕੇ ਆਇਆ।
ਕਰ ਲਾ ਕਰ ਲਾ ਕੈਪ ਕੂਪ ਉੱਤੇ ਯਾਰ ਕਿ ਸੈੱਟ ਹੋਣਾ। ਅੱਜ ਅਸੀਂ ਆਏ ਚਾਰੇ ਭਰਾ ਮੈਚ ਵੇਖਣ ਤੇ ਬਹੁਤ ਨਜ਼ਾਰਾ ਆਉਣ ਡਿਆ ਮੈਚ ਵੇਖਣ। ਆਹ ਕਿਹੜਾ ਪਲੇਅਰ ਵਾਲਾ ਐਂਟਰ ਕਰ ਗਿਆ?
ਸ਼ਰਮਾ ਤੇ ਗਿੱਲ।
ਸ਼ਰਮਾ, ਗਿੱਲ, ਸ਼ੁਭਮ ਗਿੱਲ ਆ। ਤੁਹਾਨੂੰ ਦਿਖਾਉਣੇ ਹੋਣੇ ਪਲੇਅਰ ਕਰਕੇ ਐਂਟਰੀ ਸਟੇਡੀਅਮ 'ਚ।
ਆ ਰਿਹਾ ਪਲੇਅਰ ਬਹੁਤ। ਲੈ ਸਾਹਿਬ ਸਿਆਂ, ਪਹਿਲੀ ਬਾਲ ਸ਼ੁਰੂ ਹੋਣ ਲੱਗੀ ਉਹ ਮੈਚ ਦੀ ਤੇ ਹੁਣ ਵੇਖਦੇ ਆ ਕੀ ਬਣਦਾ ਪਹਿਲੀ ਬਾਲ ਦੇ ਉੱਤੇ। ਉਹ ਆ ਗਿਆ ਪਲੇਅਰ ਤੇ ਆ ਗਈ ਬਾਲ। ਜਨਤਾ ਨੇ ਪਾਤਾ ਰੌਲਾ। ਓਏ ਫਿਰ ਮਾਰਿਆ ਸ਼ਾਟ, ਸ਼ਾਬਾਸ਼! ਉਹ ਪਹਿਲੀ ਬਾਲ ਤੇ ਲੱਗ ਗਿਆ ਡਬਲ, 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 ਡਬਲ। ਓਹੋ, ਮੈਂ ਸੋਚਿਆ ਚੌਕਾ ਲੱਗੂਗਾ ਪਰ ਡਬਲ, ਚਲੋ ਫਿਰ ਵੀ ਵਧੀਆ। ਲੈ ਸਾਹਿਬ ਸਿਆਂ, ਪਹਿਲੀ ਬਾਲ ਤੇ ਮੁੰਡੇ ਨੇ ਦੋ ਸਕੋਰ ਲੈ ਲਏ।
ਡਬਲ, ਡਬਲ।
ਡਬਲ ਹੋ ਗਈ। ਹੁਣ ਆਊ ਮਜ਼ਾ ਅਗਲੇ ਮੈਚ ਦਾ ਵੀ ਹੋਣਾ। ਆਪਾਂ ਸਭ ਤੋਂ ਟੌਪ ਦੇ ਫਲੋਰ ਤੇ ਖਲੋਤੇ ਆ ਆਪਾਂ ਇਸ ਟਾਈਮ ਦੇ।
ਕਿਆ?
ਬਾਕੀ ਸਾਰਾ ਸਟੇਡੀਅਮ ਸਾਡੇ ਥੱਲੇ, ਅਸੀਂ ਇਕੱਲੇ ਦੋਵੇਂ ਉੱਤੇ। ਇਹ ਤੋਂ ਉੱਤੇ ਛੱਤ ਹੀ ਆ ਬਸ। ਲਗਨ ਕਰ। ਇਹ catch out, catch out, catch out. ਨਹੀਂ, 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 ਨਹੀਂ ਆਊਟ, ਬਾਲ ਥੱਲੇ ਲੱਗ ਗਈ। ਬਾਕੀ ਵੇਖਦੇ ਆ। ਯੁਵਰਾਜ ਸਿੰਘ ਸਟੇਡੀਅਮ, ਨਹੀਂ, stand, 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 sorry, sorry, sorry. ਮੇਰਾ ਅੰਗੂਠਾ ਆ ਗਿਆ ਇਹ। ਪਤਾ ਨਹੀਂ ਲੱਗਣ ਡਿਆ ਤੁਹਾਨੂੰ। ਇੱਥੋਂ ਤੇ ਇਦਾਂ ਲੱਗਦਾ ਇਹ ਤਾਂ ਬਾਲ ਥੱਲੇ ਲੱਗ ਗਈ ਹੁੰਦੀ। ਨਹੀਂ, ਨਹੀਂ। ਹੁਣ ਕੀ ਆਉਂਦਾ ਡਿਸੀਜਨ? Decision pending. Decision ਆ ਗਿਆ ਪੈਂਡਿੰਗ। ਕੈਮਰਾ ਆ ਗਿਆ ਹੁਣ ਅੱਗੇ, ਉੱਪਰ ਵਾਲਾ ਸਭ ਦੇਖਦਾ ਹੈ। ਓ ਤੇਰੀ ਯਾਰ, ਹਾਲਾਤ ਬੁਰੇ ਚੱਲ ਰਹੇ ਇਸ ਟਾਈਮ ਤੇ ਟੀਮ ਦੇ। ਓਏ ਆ ਗਿਆ ਕੁੰਗ ਫੂ ਪਾਂਡਿਆ, ਉਹ ਜਾਂਦਾ ਕੁੰਗ ਫੂ ਪਾਂਡਿਆ।
Hardik Pandya!
Akshar Patel out ਹੋ ਗਿਆ। ਤਿਲਕ ਵਰਮਾ ਹੈਗਾ ਅਜੇ, ਦੋ ਪਲੇਅਰ ਹੈਗੇ ਅਜੇ ਵਧੀਆ। ਨਹੀਂ, ਨਹੀਂ ਪਾਂਡਿਆ, ਸਾਡੇ ਇੱਥੇ ਤੱਕ ਆਉਣ ਦਾ ਮੁੱਲ ਮੋੜ ਦੀਂ ਅੱਜ। ਅਬ ਤੁਮਹਾਰੇ ਹਵਾਲੇ ਵਤਨ ਸਾਥੀ। ਹੈਂ?
ਕਹਿੰਦਾ ਬਾਂਡੀਆ ਆਂਦਾ ਡਾਂਡੀਆ, ਆਂਦਾ ਬਾਂਡੀਆ।
ਬਾਂਡੀਆ, ਬਾਂਡੀਆ।
ਬਾਂਡੀਆ ਆਂਦਾ ਡਾਂਡੀਆ, ਆਂਦਾ ਡਾਂਡੀਆ ਆਂਦਾ ਨਹੀਂ ਬਾਂਡੀਆ।
ਕਰ ਲਾ, ਕਰ ਲਾ ਮਿੱਤਰਾ ਤਿਆਰੀ।
ਕਰਦਾ ਕਰਦਾ। ਮੈਚ ਇੱਕ ਤਰਫਾ ਹੋ ਗਿਆ ਜੇ ਮਿੱਤਰੋ, ਚਲੋ ਚੱਲੀਏ ਹੁਣ, ਕਰੀਏ ਛੁੱਟੀਆਂ। ਮੈਚ ਚੱਲਣ ਡਿਆ ਪਰ ਅਸੀਂ ਚੱਲ ਚੱਲੇ ਹੁਣ, ਮਜ਼ਾ ਨਹੀਂ ਆਇਆ ਮੈਚ ਦਾ। ਚਲੋ। ਇਹ ਹੁਣ ਰਾਤ ਦੇ ਕਾਹਦੇ, ਸਵੇਰ ਦੇ ਮਨੇਰ ਦੇ ਵੱਜ ਗਏ 3 ਤੇ ਹੁਣ ਆਪਾਂ ਪਹੁੰਚ ਗਏ ਵਾਪਸ ਘਰੇ, ਆ ਗਏ ਮੈਚ ਵੇਖ ਕੇ। ਤੇ ਇੰਡੀਆ ਮੈਚ ਹਾਰ ਗਿਆ। ਚਲੋ ਹਾਰ ਜਿੱਤ ਤੇ ਬਣੀ ਆ, ਪਰ ਇਹ ਆ ਕਿ ਵਧੀਆ ਮਜ਼ਾ ਆ ਗਿਆ, ਇੰਜੋਏ ਕੀਤਾ ਸਟੇਡੀਅਮ ਦੇ ਵਿੱਚ। ਜਿੱਦਾਂ ਹਾਰ ਜਿੱਤ ਤੇ ਚੱਲ ਬਣੀ ਆ, ਪਰ ਇਹ ਹੈ ਕਿ ਮਜ਼ਾ ਆ ਗਿਆ। ਕੀ ਕਹਿੰਦੇ ਹੁੰਦੇ, ਦੋਸਤਾਂ ਦੇ ਨਾਲ ਇੰਜੋਏ ਹੋ ਗਿਆ ਤੇ ਨਾਲੇ ਮੈਚ ਵੇਖਿਆ ਗਿਆ। ਤੇ ਵਿੱਚੋਂ ਥੋੜ੍ਹਾ ਛੱਡ ਕੇ ਆ ਗਏ ਹਾਂ ਕਿਉਂਕਿ ਪਤਾ ਲੱਗ ਹੀ ਗਿਆ ਸੀ ਵੀ ਹੁਣ ਟੀਮ ਇੰਡੀਆ ਹਾਰ ਚੱਲੀ ਹੈ। ਤੇ ਚਲੋ ਕੋਈ ਚੱਕਰ ਨਹੀਂ, ਹਾਰ ਜਿੱਤ ਤਾਂ ਇਦਾਂ ਹੀ ਚੱਲਦੀ ਰਹਿਣੀ। ਤੇ ਬਾਕੀ ਫਿਰ ਤੁਹਾਨੂੰ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਨਾਲ। ਇੱਥੇ ਕਰਦੇ ਆ ਐਂਡ, ਸਮਾਪਤੀ। ਟਾਈਮ ਬਹੁਤ ਹੋ ਗਿਆ, ਹੁਣ ਥੋੜ੍ਹਾ ਚਿਰ ਸੌਂ ਕੇ ਫਿਰ ਸਵੇਰੇ ਕੰਮ ਜਿਹੜਾ ਕੰਟੀਨਿਊ ਕਰਾਂਗੇ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਤੇ ਇੱਥੇ ਤੁਹਾਨੂੰ ਕਰਦੇ ਆ ਆਪਾਂ, ਹੁਣ ਤਾਂ ਗੁੱਡ ਮਾਰਨਿੰਗ ਹੋ ਗਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।